ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਤਾਂ ਪੰਜਾਬ ਦੀ ਸਿਆਸੀ ਫਿਜ਼ਾ ਦੇ ਵਿੱਚ ਗ੍ਰਨੇਡ ਗ੍ਰਨੇਡ ਹੁੰਦੀ ਰਹੀ, ਗ੍ਰਨੇਡਾਂ ਦਾ ਗਦਰ ਪਿਆ ਰਿਹਾ ਹੈ ਵੀ 50 ਗ੍ਰਨੇਡ, ਜਿਹਦੇ ਚੋਂ ਹਾਲੇ ਤੱਕ 18 ਹੀ ਚੱਲੇ ਨੇ, 32 ਬਾਕੀ ਨੇ, ਜੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਸੁਣੀਏ। ਇਸੇ ਤੇ ਅੱਜ ਸਿਆਸੀ ਘਮਸਾਨ ਸੀ ਤੇ ਅੱਜ 5.5 ਘੰਟੇ, 5.5 ਘੰਟੇ ਲਗਾਤਾਰ ਪੁੱਛਗਿੱਛ ਹੋਈ ਹੈ। ਤੇ ਜਦੋਂ ਬਾਹਰ ਆਏ, ਆਪ ਤਾਂ 6 ਘੰਟੇ ਕਹਿੰਦੇ ਨੇ, ਕਹਿੰਦੇ 2 ਵਜੇ ਮੈਂ ਗਿਆ ਸੀ, 8 ਵਜੇ ਬਾਹਰ ਆਇਆ, ਪਰ 2:30 ਵਜੇ ਗਏ ਸੀ, 8 ਵਜੇ ਬਾਹਰ ਆਏ, 5.5 ਘੰਟੇ, ਚਲੋ 5, 5.5, 6 ਘੰਟੇ ਲਗਾਤਾਰ ਪੁੱਛਗਿੱਛ ਹੋਈ, ਉਹ ਵੀ ਆਪੋਜੀਸ਼ਨ ਦੇ ਲੀਡਰ ਤੋਂ, ਜਿਸ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ ਬਹੁਤ ਸਾਰੇ ਕੰਟਰੀ ਦੇ ਵਿੱਚ। ਕਨਸਟੀਟਿਊਸ਼ਨਲ ਪੋਸਟ ਹੈ ਤੇ ਜੇ ਦੇਖਿਆ ਜਾਵੇ ਤਾਂ ਮੁੱਖ ਮੰਤਰੀ ਤੋਂ ਬਾਅਦ ਇਹ ਪੋਸਟ ਆਉਂਦੀ ਹੈ। ਇਹ ਆਪ ਹੀ ਦੱਸ ਰਹੇ ਸੀ ਬਾਜਵਾ ਸਾਹਿਬ। ਔਰ ਦੂਜੀ ਗੱਲ ਬਈ ਇਕਜੁੱਟਤਾ ਬੜੀ ਦਿਖਾਈ ਇਸ, ਸਾਰੇ ਬੈਠੇ ਰਹੇ, ਜਦੋਂ ਬਾਹਰ ਆਏ ਉਦੋਂ ਮੀਡੀਆ ਨਾਲ ਗੱਲ ਕੀਤੀ, ਮੀਡੀਆ ਵੀ ਬੈਠਾ ਰਿਹਾ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਵੀ ਪ੍ਰਦਰਸ਼ਨ ਵਾਹਵਾ ਤਕੜਾ ਸੀ। ਤੋ ਇਹ ਸਾਰੀ ਗੱਲਬਾਤ ਕਰਦੇ ਕਿ ਹੈ ਕੀ ਸਿਲਸਿਲਾ, ਕੀ ਇਹ ਪੰਜਾਬ ਦੇ ਜਿਹੜੇ ਬੁਨਿਆਦੀ ਮੁੱਦੇ ਨੇ, ਆਮ ਆਦਮੀ ਪਾਰਟੀ ਦਾ ਜਿਹੜਾ ਬੈਕ ਬਾਉਂਸ ਕਰ ਗਿਆ ਸਿੱਖਿਆ ਕ੍ਰਾਂਤੀ ਵਾਲਾ ਮੁੱਦਾ, ਉਹ ਤੋਂ ਧਿਆਨ ਹਟਾਉਣ ਲਈ ਹੈ ਜਾਂ ਹੈ ਕੀ, ਇਹ ਮਸਲਾ ਕੀ ਹੈ? ਇੱਕ ਵਾਰ ਫੇਰ ਇਹਦਾ ਐਨਾਲਿਸਿਸ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਜੇ ਵਕਤ ਮਿਲਿਆ ਥੋੜ੍ਹੀ ਜਿਹੀ ਗੱਲ ਇਹ ਵੀ ਕਰਾਂਗੇ ਕਿ ਕੱਲ੍ਹ ਨੂੰ ਆਉਣਗੇ ਜਿਹੜੇ ਹਰਜਿੰਦਰ ਸਿੰਘ ਧਾਮੀ ਅੰਤਰਿਮ ਕਮੇਟੀ ਦੀ ਮੀਟਿੰਗ 'ਚ, ਕਿਤੇ ਧਾਮੀ ਸਾਹਿਬ ਦੁਬਾਰਾ ਤਾਂ ਨਹੀਂ ਨਾਰਾਜ਼ ਹੋ ਗਏ? ਕਿਉਂਕਿ ਜੋ ਧਾਮੀ ਨੇ ਧੂਮੇ ਨਾਲ ਗੱਲ ਕੀਤੀ ਸੀ ਉਹ ਤਾਂ ਪੂਰੀ ਨਹੀਂ ਹੋਈ। ਤੋ ਇਹ ਵੀ ਇੱਕ ਮਸਲਾ ਹੈ ਵੱਡਾ, ਉਹ ਵੀ ਸਿੱਖ ਸਿਆਸਤ ਨਾਲ ਸੰਬੰਧਿਤ। ਥੋੜ੍ਹੀ ਜਿਹੀ ਗੱਲ ਇਹ 'ਤੇ ਵੀ ਕਰਾਂਗੇ। ਲੇਕਿਨ ਇਸ ਤੋਂ ਪਹਿਲਾਂ ਕਿ ਮੈਂ ਬਾਜਵਾ ਸਾਹਿਬ ਦੇ ਗ੍ਰਨੇਡਾਂ ਦੀ ਗੱਲ ਕਰਾਂ, ਮੈਂ ਇੱਕ ਵਾਰ ਤੁਹਾਨੂੰ ਜ਼ਰੂਰ ਯਾਦ ਕਰਾਉਣਾ ਕਿ ਪਿਆਰੇ ਦਰਸ਼ਕੋ, ਕਿ ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਨਵੇਂ ਹੋ, ਉਹ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਿਓ। ਗੱਲ ਪਹਿਲਾਂ ਤਾਂ ਜਾਣਕਾਰੀ ਦੇ ਦਾਂ, ਪੱਤਰਕਾਰੀ 'ਚ ਇਹ ਕਿਹਾ ਜਾਂਦਾ ਕਿ ਜ਼ਰੂਰੀ ਨਹੀਂ ਕਿ ਸਾਰਿਆਂ ਨੂੰ ਪਤਾ ਹੋਵੇ ਸਾਰੀ ਗੱਲ ਦਾ, ਕਈ ਬਿਲਕੁਲ ਨਵੇਂ ਵੀ ਹੁੰਦੇ ਨੇ। ਅਸਲ ਦੇ ਵਿੱਚ ਗੱਲ ਤਾਂ ਇਹ ਹੋਈ ਹੈ, ਪਿਛਲੇ 3 ਦਿਨ ਪਹਿਲਾਂ ਇੱਕ ਚੈਨਲ ਤੇ ਇੱਕ ਪ੍ਰੋਗਰਾਮ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਆਪੋਜੀਸ਼ਨ ਦੇ ਜਿਹੜੇ ਲੀਡਰ ਨੇ ਪੰਜਾਬ ਦੇ ਵਿੱਚ, ਉਹਨਾਂ ਨੇ ਇੱਕ ਗੱਲ ਕਹੀ ਕਿ ਗੱਲ ਤਾਂ ਕਹੀ ਪੰਜਾਬ ਦੇ ਲਾਅ ਐਂਡ ਆਰਡਰ ਨੂੰ, ਕਾਨੂੰਨ ਵਿਵਸਥਾ ਨੂੰ ਲੈ ਕੇ ਕਿ ਕਿੰਨੀ ਖਰਾਬ ਹੋ ਰਹੀ ਹੈ, ਥਾਂ ਥਾਂ ਧਮਾਕੇ ਹੋ ਰਹੇ ਨੇ। ਤੇ ਨਾਲ ਉਹਨਾਂ ਨੇ ਇਹ ਕਿਹਾ ਕਿ ਮੇਰੀ ਜਾਣਕਾਰੀ ਮੈਨੂੰ ਮਿਲੀ ਹੈ ਕਿ 50 ਬੰਬ ਆਏ ਨੇ ਤੇ 50 ਚੋਂ ਹਾਲੇ 18 ਚੱਲੇ ਨੇ, 32 ਹਾਲੇ ਚੱਲਣੇ ਨੇ। ਇਹ ਗੱਲ ਕਹੀ। ਇਸ ਗੱਲ ਨੂੰ ਲੈ ਕੇ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਜ਼ਿਆਦਾ ਹੀ ਗੰਭੀਰ ਨਜ਼ਰ ਆਏ। ਉਹਨਾਂ ਨੇ ਇੱਕ ਵੀਡੀਓ ਪਾਤੀ। ਉਹ ਕਹਿੰਦੇ ਸਾਨੂੰ ਜਾਂ ਤਾਂ ਦੱਸੋ ਸੋਰਸ ਕਿ ਜਿਹੜੀ ਤੁਹਾਨੂੰ ਜਾਣਕਾਰੀ ਮਿਲੀ ਹੈ ਇਹ ਕਿੱਥੋਂ ਮਿਲੀ ਹੈ ਤੇ ਸਾਨੂੰ ਉਹਦੇ ਬਾਰੇ ਜਾਣਕਾਰੀ ਦਿਓ, ਜੇ ਨਹੀਂ ਦਿੰਦੇ ਤਾਂ ਤੁਹਾਡੇ ਤੇ ਕਾਰਵਾਈ ਹੋਊ। ਤੇ ਫਿਰ ਕਾਰਵਾਈ ਇਹ ਮੀਡੀਆ ਰਾਹੀਂ ਜਿਹੜੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਵੀ ਕਾਰ ਜਿਹੜੀ ਹੈ ਵੀ ਤੁਸੀਂ, ਮੈਂ ਆਪਦਾ ਸੋਰਸ ਨਹੀਂ ਦੱਸਣਾ, ਮੈਂ 4 ਵਾਰੀ ਦਾ MLA ਹਾਂ, ਮੰਤਰੀ ਰਿਹਾ, ਰਾਜ ਸਭਾ ਦਾ ਮੈਂਬਰ ਰਿਹਾ, ਕੇਂਦਰ 'ਚ ਰਿਹਾ, ਮੇਰੇ ਕੇਂਦਰ 'ਚ ਵੀ ਪੰਜਾਬ 'ਚ ਵੀ ਮੇਰੇ ਬੜੇ ਸੋਰਸ ਨੇ, ਤੇ ਪਰ ਮੈਂ ਇਹ ਨਹੀਂ ਦੱਸਣਾ। ਹਾਂ, ਸਾਡਾ ਨੁਕਸਾਨ ਹੋਇਆ, ਮੇਰੀ ਕਾਰ ਦਾ ਨੁਕਸਾਨ ਉਡਾ ਦਿੱਤੀ ਗਈ ਸੀ, ਸਾਡੇ ਘਰ ਦਾ ਜੀ ਗਿਆ, ਤੋ ਇਹ ਦਹਿਸ਼ਤਵਾਦ 'ਚ ਅਸੀਂ ਨਹੀਂ ਚਾਹੁੰਦੇ ਕਿ ਦੁਬਾਰਾ ਦਹਿਸ਼ਤ ਆਵੇ। ਤੇ ਮੈਨੂੰ ਵੀ ਉਹਨਾਂ ਨੇ ਇਹੀ ਕਿਹਾ ਕਿ ਵੀ ਤੁਸੀਂ ਵੀ ਬਚ ਕੇ ਰਹੋ। ਇਸ ਕਿਸਮ ਦੀ ਉਹਨਾਂ ਨੇ ਡਿਫੈਂਸ ਦਿੱਤਾ ਜਿਹੜਾ ਮੀਡੀਆ ਰਾਹੀਂ ਕਿ ਮੈਂ ਸੋਰਸ ਨਹੀਂ ਦੱਸਿਆ। ਜਦੋਂ ਪਹਿਲੀ ਵਾਰ ਰਵੀਜੀਤ ਕੌਰ ਗਰੇਵਾਲ AIG ਪੁੱਛਣ ਆਈ, ਇਹ ਤਾਂ ਅੱਜ ਤਾਂ ਪੁੱਛਗਿੱਛ ਬਾਅਦ 'ਚ ਹੋਈ ਹੈ ਨਾ, ਜਦੋਂ ਕੇਸ ਦਰਜ ਹੋ ਗਿਆ ਉਦੋਂ ਦੀ ਗੱਲ ਹੈ। ਤੋ ਇਹ ਉਹਨਾਂ ਨੇ ਮੀਡੀਆ ਨੂੰ ਦੱਸਿਆ, ਉਹਨਾਂ ਨੇ ਆਪਦਾ ਪੱਖ ਹੀ ਰੱਖਿਆ ਕਿ ਮੈਨੂੰ ਪਤਾ ਹੈ, ਮੇਰੇ ਕੋਲ ਸੋਰਸ ਹੈ, ਪਰ ਮੈਂ ਦੱਸਣਾ ਨਹੀਂ। ਇੱਥੇ ਇੱਕ ਹੋਰ ਵੀ ਗੱਲ ਹੈ, ਇੱਕ ਅਖਬਾਰ ਦੇ ਵਿੱਚ ਵੀ, ਇੱਕ ਹਿੰਦੀ ਦੇ ਅਖਬਾਰ ਦੇ ਵਿੱਚ ਇਸ ਤਰ੍ਹਾਂ ਦੀ, ਭਾਵੇਂ ਉਹ 50 ਨਹੀਂ, ਘੱਟ ਵੱਧ ਬੰਬ ਨੇ, ਪਰ ਇਸ ਤਰ੍ਹਾਂ ਦੀ ਖਬਰ ਉਹਦੇ 'ਚ ਛਪੀ ਸੀ, ਉਹਦਾ ਹਵਾਲਾ ਵੀ ਦਿੱਤਾ ਸੀ ਇਹਨਾਂ ਨੇ, ਪ੍ਰਤਾਪ ਸਿੰਘ ਬਾਜਵਾ ਨੇ। ਲੇਕਿਨ ਮਾਨ ਸਾਹਿਬ ਨੇ ਫਿਰ ਕੇਸ ਦਰਜ ਕਰਤਾ, FIR ਹੋ ਗਈ 7 ਸੈਕਟਰ ਮੋਹਾਲੀ ਦੇ ਸਾਈਬਰ ਥਾਣੇ ਦੇ ਵਿੱਚ। ਹੁਣ ਉੱਥੇ ਹੁਣ ਪੁੱਛਗਿੱਛ ਹੋਣੀ ਸੀ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਹਾਈ ਕੋਰਟ 'ਚ ਚਲੇ ਗਏ FIR ਰੱਦ ਕਰਾਉਣ ਲਈ, ਉਹਦੀ ਸੁਣਵਾਈ ਕੱਲ੍ਹ ਹੋਣੀ ਹੈ। ਕੱਲ੍ਹ ਪਤਾ ਲੱਗੂਗਾ FIR ਰੱਦ ਹੁੰਦੀ ਹੈ ਜਾਂ ਨਹੀਂ। ਕੇਸ ਜਿਹੜੀਆਂ ਧਾਰਾਵਾਂ ਤੇ ਉਹ ਸਖਤ ਹੈ। ਇੱਕ ਤਾਂ 197 ਡੀ ਹੈ, 197 1 ਡੀ, ਇਹ ਧਾਰਾ ਜਿਹੜੀ ਹੈ ਕਾਫੀ ਸਖਤ ਹੈ, ਜ਼ਮਾਨਤ ਕਰਾਉਣੀ ਪਏਗੀ, ਜੇ ਉਹ ਵੀ ਕੋਰਟ ਦੀ ਮਰਜ਼ੀ ਹੈ ਜ਼ਮਾਨਤ ਦਿੰਦੇ ਨੇ ਕਿ ਨਹੀਂ। ਧਾਰਾ 353 ਵੀ ਹੈ, ਯਾਨੀ ਭਾਰਤ ਦੀ ਸੁਰੱਖਿਆ ਨੂੰ ਖਤਰਾ, ਏਕਤਾ ਨੂੰ ਖਤਰਾ, ਅਖੰਡਤਾ ਨੂੰ ਖਤਰਾ, ਇਹ ਸਾਰਾ ਕੁਛ ਇਹਦੇ 'ਚ ਆਉਂਦਾ। ਤੋ।
FIR ਹੋ ਗਈ ਤੇ ਅੱਜ 2 ਵਜੇ ਬੁਲਾਇਆ ਸੀ ਉਹਨਾਂ ਨੂੰ ਤੇ ਉਹਦੇ 'ਚ ਫਿਰ ਪਹੁੰਚੇ ਸੀ ਉੱਥੇ। ਯਾਨੀ ਅੱਜ ਮੀਨਜ਼ ਮੈਂ ਜਦੋਂ ਇਹ ਰਿਕਾਰਡਿੰਗ ਕਰ ਰਿਹਾ, ਪ੍ਰਤਾਪ ਸਿੰਘ ਬਾਜਵਾ ਨੂੰ ਉਡੀਕ ਕੇ, ਉਹਨਾਂ ਦੀ ਗੱਲ ਸੁਣ ਕੇ ਉਸ ਤੋਂ ਬਾਅਦ ਰਿਕਾਰਡਿੰਗ ਕਰ ਰਿਹਾ, ਤੇ ਇਹਦਾ ਮਤਲਬ 15 ਤਰੀਕ ਦੀ ਜਿਹੜੀ 15 ਅਪ੍ਰੈਲ ਦੇ 8 ਵਜੇ ਬਾਹਰ ਆਏ ਨੇ, 8:30 ਤੱਕ ਉਹਨਾਂ ਨੇ ਗੱਲ ਕੀਤੀ ਹੈ, ਉਸ ਤੋਂ ਬਾਅਦ ਮੈਂ ਵੀਡੀਓ ਬਣਾ ਰਿਹਾ। ਸੋ ਕੱਲ੍ਹ ਨੂੰ ਮੀਨਜ਼ ਕਿ 16 ਨੂੰ ਹਾਈ ਕੋਰਟ ਨੇ ਫੈਸਲਾ ਕਰਨਾ ਹੈ, ਇਹ ਤਾਂ ਹੈ ਜਾਣਕਾਰੀ। ਦੂਜੇ ਪਾਸੇ ਹੋਰ ਕੀ ਹੋਇਆ? ਦੋ ਪ੍ਰਦਰਸ਼ਨ ਹੋਏ ਪੰਜਾਬ 'ਚ, ਸਰਕਾਰ ਨੇ ਵੀ ਕੀਤਾ, ਇਹਨਾਂ ਨੇ ਤਾਂ ਕੀਤਾ ਜਿਹੜੇ ਇਹਨਾਂ ਦੇ ਸੀ ਪ੍ਰਤਾਪ ਸਿੰਘ ਬਾਜਵਾ ਦੀ ਕਾਂਗਰਸ, ਚਾਹੇ ਨੈਸ਼ਨਲ ਜੈਰਾਮ ਰਮੇਸ਼ ਲਾ ਲਓ, ਚਾਹੇ ਕੋਈ ਹੋਰ ਲਾ ਲਓ, ਇਹਨਾਂ ਦੇ ਬੈਕ ਤੇ ਆ ਗਈ ਸਾਰੀ ਕਾਂਗਰਸ। ਯਾਨੀ ਇੱਕ ਕਿਸਮ ਦੀ ਇਕਜੁੱਟ ਹੋਈ ਕਾਂਗਰਸ। ਭੂਪੇਸ਼ ਬਘੇਲ, ਜੈਰਾਮ ਰਮੇਸ਼ ਉੱਪਰ ਵਾਲੇ ਵੀ, ਥੱਲੇ ਸਾਰੇ ਸੁਖਜਿੰਦਰ ਰੰਧਾਵਾ, ਰਾਜਾ ਵੜਿੰਗ ਜਿਹੜੇ ਪ੍ਰਧਾਨ ਸਾਹਿਬ ਉਹ ਸੀ, ਰਾਣਾ ਗੁਰਜੀਤ, ਯਾਨੀ ਮੈਂ ਜਿਹਦੇ ਨਾਂ ਲਵਾਂ ਤਾਂ ਮੈਂ ਦੇਖ ਰਿਹਾ ਸੀ ਕਿ ਲਗਭਗ ਸਾਰੇ ਇੱਕ ਅੱਧੇ ਨੂੰ ਛੱਡ ਕੇ ਸਾਰੇ ਹੀ ਉੱਥੇ ਸੜਕ ਤੇ ਬੈਠੇ ਸੀ ਤੇ ਨਾਅਰੇਬਾਜ਼ੀ ਚੱਲਦੀ ਰਹੀ ਸੀ। ਨਾ ਡਰੇ, ਨਾ ਡਰੇ ਥੇ, ਨਾ ਡਰੇਂਗੇ, ਨਾ ਡਰੇ ਸੀ, ਨਾ ਡਰਾਂਗੇ, ਇਸ ਤਰ੍ਹਾਂ ਦੇ ਨਾਅਰੇ ਲੱਗਦੇ ਰਹੇ। ਤੇ ਉਹ ਜਿਹੜਾ ਜੀਰੇ ਵਾਲਾ ਘੁਬਾਇਆ ਤਾਂ ਬੱਲੇ ਸੋਹਣਿਆ ਦੇ ਨਾਅਰੇ ਲਾ ਰਿਹਾ ਸੀ ਜਦੋਂ ਇਹ ਆਇਆ, ਬਾਹਰ ਆਇਆ। ਸੋ ਇਸ ਤਰ੍ਹਾਂ ਇੱਕ ਪਾਸੇ ਇਹ ਨਾਅਰੇਬਾਜ਼ੀ, ਦੂਜੇ ਪਾਸੇ ਅਮਨ ਅਰੋੜਾ, ਰਵਜੋਤ, ਡਾਕਟਰ ਬਲਬੀਰ ਇਹ ਵੀ ਲੱਗੇ ਹੋਏ ਸੀ। ਆਮ ਆਦਮੀ ਪਾਰਟੀ ਨੇ ਵੀ ਪ੍ਰਦਰਸ਼ਨ ਤਕੜਾ ਕੀਤਾ ਤੇ ਇਹਨਾਂ ਤੇ ਜਿਹੜੇ ਇਹ ਲਾ ਰਹੇ ਸੀ ਨਿਸ਼ਾਨੇ ਕਿ ਇਹ ਅੱਤਵਾਦ ਫੈਲਾਉਣਾ ਚਾਹੁੰਦੇ ਨੇ, ਇਹਦੇ ਅੱਤਵਾਦੀਆਂ ਨਾਲ ਮਿਲੇ ਨੇ, ਇਹਨਾਂ ਦੇ ਸੰਬੰਧ ਨੇ। ਹੁਣ ਗੱਲ ਇਹਨੂੰ ਜੇ ਆਪਾਂ ਇਹਦਾ ਐਨਾਲਿਸਿਸ ਕਰ ਲਈਏ ਇਸ ਵੀਡੀਓ ਦਾ, ਇਹ ਤਾਂ ਜਾਣਕਾਰੀ ਸੀ ਨਾ, ਤੇ ਐਨਾਲਿਸਿਸ ਮੈਨੂੰ ਇਹ ਲੱਗਦਾ ਕਿ ਵੈਸੇ ਸਾਡੇ ਜਿਹੜੇ ਸਿਆਸਤਦਾਨ, ਇੱਕ ਗੱਲ ਇੱਥੇ ਹੋਰ ਕਰ ਲਾਂ, ਜਦੋਂ ਬਾਹਰ ਆ ਕੇ ਇਹ ਗੱਲ ਕਹੀ ਕਿ ਮੈਂ ਤਾਂ ਆਪੋਜੀਸ਼ਨ ਦਾ ਲੀਡਰ ਹਾਂ, ਚਾਹੇ ਪ੍ਰਤਾਪ ਸਿੰਘ ਬਾਜਵਾ ਵੱਡਾ ਨਹੀਂ ਲੇਕਿਨ ਅਹੁਦਾ ਤਾਂ ਵੱਡਾ, ਇਹ ਗੱਲ ਤਾਂ ਠੀਕ ਹੈ, ਆਪ ਲੀਡਰ ਆਫ ਆਪੋਜੀਸ਼ਨ ਹੈ ਤੇ ਲੀਡਰ ਆਫ ਆਪੋਜੀਸ਼ਨ ਦਾ ਅਹੁਦਾ ਕਾਫੀ ਵੱਡਾ ਹੁੰਦਾ। ਯਾਨੀ ਨੰਬਰ 2 ਤਾਂ ਕਹਿੰਦੇ ਮੈਂ ਮੁੱਖ ਮੰਤਰੀ ਤੋਂ ਬਾਅਦ ਦਾ ਸ਼ੈਡੋ ਮੁੱਖ ਮੰਤਰੀ ਹੁੰਦਾ, ਤੇ ਜੇ ਮੇਰਾ ਇਹ ਹਾਲ ਕੀਤਾ 5.5 6 ਘੰਟੇ ਇਹਨਾਂ ਨੇ, ਆਮ ਬੰਦੇ ਦਾ ਕੀ ਹਾਲ ਕਰਦੀ ਹੋਊਗੀ ਪੁਲਿਸ। ਇਸ ਕਿਸਮ ਦੀ ਉਹਨਾਂ ਨੇ ਜਿਹੜਾ ਨਿਸ਼ਾਨੇ ਪੁਲਿਸ ਤੇ ਜਾਂ ਸਰਕਾਰ ਤੇ ਲਾਏ ਵੀ ਆਹ ਕੁਛ ਕਰ ਰਹੇ ਨੇ ਇਹ। ਤੇ ਇਹ ਤਾਂ ਗੱਲ ਉਹਨਾਂ ਦੀ ਠੀਕ ਹੈ ਕਿ ਇਹ ਆਪੋਜੀਸ਼ਨ ਦਾ ਇੱਕ ਲੀਡਰ ਦਾ ਖਿਆਲ ਰੱਖਣਾ ਚਾਹੀਦਾ ਕਿਉਂਕਿ ਅਹੁਦੇ ਦੇ ਮੁਤਾਬਕ ਚਲੋ ਇਹ 'ਚ ਕੋਈ ਚੱਲਦਾ। ਲੇਕਿਨ ਦੂਜੇ ਪਾਸੇ ਭਗਵੰਤ ਮਾਨ ਤੇ ਉਹ ਉਹਨਾਂ ਦੇ ਇੱਕ ਆਪਣਾ ਸਟਾਈਲ ਆ ਬੋਲਣ ਦਾ ਵੀ ਇਹ ਤਾਂ ਜੀ ਅੱਜ ਕਹਿ ਰਹੇ ਸੀ ਜਦੋਂ, ਅੱਜ ਤਾਂ ਸਾਜ਼ਲੀ ਉਹਨਾਂ ਨਾਲ ਵੀ ਹੋ ਗਈ ਨਾ, ਕਿਸਾਨਾਂ ਨੇ ਉਹਨਾਂ ਨੂੰ ਘੇਰ ਲਿਆ, ਪੁਲਿਸ ਨੇ, ਉਹੀ ਪੁਲਿਸ ਹੁਣ ਕਿਸਾਨਾਂ ਨੂੰ ਪਈ ਹੋਈ ਸੀ।
ਜਿਹੜੀ ਉਹਨਾਂ ਦੀ ਸੀ, ਉਹ ਸਵਾਲ ਜਵਾਬ ਕਰਨੇ ਸੀ ਉਹਨਾਂ ਨੇ। ਅਤੇ ਉਹ ਕਹਿੰਦੇ ਜੀ ਇਹਦਾ ਕੀ ਹੈ, ਇਹ ਤਾਂ ਵਕੀਲ ਕਰਦੇ ਫਿਰਦੇ ਨੇ, ਇਹ ਤਾਂ ਬਰਦਾਸ਼ਤ ਹੀ ਨਹੀਂ ਕਰ ਸਕਦੇ ਵੀ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਹੋ ਜਾਵੇ। ਉਹ ਇਹੋ ਜਿਹੀਆਂ ਗੱਲਾਂ ਜਿਹੜੀਆਂ ਅਕਸਰ ਮੁੱਖ ਮੰਤਰੀ ਪੰਜਾਬ ਕਰਦੇ ਨੇ, ਉਹ ਵੀ ਉੱਥੇ ਕੀਤੀਆਂ। ਚਲੋ ਇਹ ਸਾਰੀ ਗੱਲਬਾਤ 'ਚ ਜਿਹੜੀ ਗੱਲ ਮੈਂ ਕਹਿ ਰਿਹਾ ਸੀ, ਟਿੱਪਣੀ ਇਹ ਹੈ, ਐਨਾਲਿਸਿਸ ਇਹ ਹੈ, ਮੁਲਾਂਕਣ ਇਹ ਹੈ ਕਿ ਦੋ ਤਿੰਨ ਗੱਲਾਂ ਹੋ ਸਕਦੀਆਂ ਨੇ। ਮੈਂ ਨਹੀਂ ਕਹਿੰਦਾ ਮੈਚ ਫਿਕਸਿੰਗ, ਪਰ ਦੋਨਾਂ ਨੂੰ ਫਾਇਦਾ ਹੈ। ਕਿਹਨੂੰ ਫਾਇਦਾ ਇਹਦਾ? ਜਦੋਂ ਕੋਈ ਘਟਨਾ ਵਾਪਰਦੀ ਕਿਹਨੂੰ ਫਾਇਦਾ? ਦੋਨਾਂ ਨੂੰ ਫਾਇਦਾ ਇਹਦੇ 'ਚ। ਆਮ ਆਦਮੀ ਪਾਰਟੀ ਨੂੰ ਕੀ ਫਾਇਦਾ, ਪਹਿਲਾਂ ਤਾਂ ਉਹ ਦੇਖ ਲਈਏ। ਉਹਨਾਂ ਨੂੰ ਇਹ ਫਾਇਦਾ ਹੈ ਕਿ ਉਹਨਾਂ ਦਾ ਜਿਹੜੇ ਸਿੱਖਿਆ ਕ੍ਰਾਂਤੀ ਹੈ, ਜਿਹੜੇ ਪਖਾਨਿਆਂ ਦਾ ਕੰਮ ਸੀ, ਉਹ ਬੁਰੀ ਤਰੀਕੇ ਨਾਲ ਫੇਲ ਹੋ ਗਿਆ ਔਰ ਇੰਨਾ ਕੁ ਫੇਲ ਹੋਇਆ ਲੋਕ ਮਜ਼ਾਕ ਬਣਾਉਣ ਲੱਗ ਗਏ ਸੀ। ਅਤੇ ਹੁਣ ਉਹ ਜਦੋਂ ਜ਼ਿਆਦਾ ਮਜ਼ਾਕ ਬਣਾਉਣ ਲੱਗੇ ਤਾਂ ਫਿਰ ਉਹਦੇ 'ਚੋਂ ਆਹ ਗੱਲ ਨਿਕਲੀ ਕਿ ਆਪਾਂ ਐਂ ਕਰ ਲਈਏ। ਹੁਣ ਦੇਖੋ 3 ਦਿਨ ਹੋ ਗਏ, ਪਖਾਨਿਆਂ ਦੀ ਕੋਈ ਗੱਲ ਕਰਦਾ ਨਹੀਂ ਤਾਂ ਸੋਸ਼ਲ ਮੀਡੀਆ ਭਰਿਆ ਪਿਆ ਸੀ, ਉਹ ਦੇਖੋ ਜੀ ਪਖਾਨਿਆਂ ਦੀ ਮੁਰੰਮਤ ਇੰਨਾ ਪੈਸਾ ਖਰਚ ਕਰਤਾ। ਉਹਨਾਂ ਨੂੰ ਤਾਂ ਆਹ ਵੀ ਫਾਇਦਾ, ਜਿਹੜੇ ਬੁਨਿਆਦੀ ਮੁੱਦੇ, ਜਿਹੜੇ ਮੁੱਦੇ ਉਹਨਾਂ ਨੇ ਵਾਅਦਾ ਕੀਤੇ ਸੀ, ਸਾਰੇ ਲੋਕ ਭੁੱਲ ਗਏ, ਇੱਧਰ ਲੱਗ ਗਏ। ਯਾਨੀ ਮੀਡੀਆ ਦਾ ਇਹ ਹੈ ਕਿ ਜ਼ਿਆਦਾ ਯਾਦ ਕਰਾਉਂਦਾ ਰਹੇ ਮੀਡੀਆ। ਮੀਡੀਆ ਤਾਂ ਬਹੁਤ ਕੁਛ ਕਰਦਾ ਜੀ। ਤੁਹਾਨੂੰ ਦੱਸੀਏ ਕਿ ਮੈਂ ਮੀਡੀਆ 'ਚ ਹਾਂ, ਮੀਡੀਆ ਨੂੰ ਪੜ੍ਹਾਇਆ ਸਾਰੀ ਉਮਰ, ਉਹ ਤਾਂ ਇੰਨੇ ਸਟਲ ਵੇ ਨਾਲ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਜਾਂ ਵਿਕ ਗਿਆ ਜਾਂ ਕਹਿ ਲਓ ਝੋਲੀ ਚੁੱਕ ਰਿਹਾ। ਹੁਣ ਤੁਹਾਡੇ ਮੈਂ ਤਾਂ ਕਿੰਨੀ ਵਾਰ ਐਗਜ਼ਾਮਪਲ ਦਿੱਤੀ ਹੈ ਕਿ ਮੈਂ ਤਾਂ ਜਦੋਂ ਕੋਈ ਵੱਡੀ ਘਟਨਾ ਹੁੰਦੀ ਹੈ, ਜਦੋਂ ਘਟਨਾ ਕੋਈ ਕਿਸੇ, ਜਿਵੇਂ ਹੁਣ ਮੰਨ ਲਓ ਆਪਾਂ ਨੈਸ਼ਨਲ ਲੈਵਲ 'ਤੇ ਮੋਦੀ ਸਾਹਿਬ ਦੇ ਖਿਲਾਫ ਕੋਈ ਵੀ ਗੱਲ ਜੇ ਕੋਈ ਆਉਂਦੀ ਹੈ, ਕੋਈ ਹੋਰ ਵੱਡੀ ਖਬਰ, ਤਾਂ ਕਿ ਲੋਕ ਉਹਨੂੰ ਭੁੱਲ ਜਾਣ। ਜਦੋਂ ਵੀ ਕਿਸੇ ਮੈਂ ਮਹਾਕੁੰਭ ਦੀ, ਮਹਾਕੁੰਭ ਦੇ ਵਿੱਚ ਉਹ ਭਾਜੜ ਜਦੋਂ ਪਈ, ਪਤਾ ਨਹੀਂ ਕਿੰਨੇ ਬੰਦੇ ਮਰੇ, ਹਾਲੇ ਵੀ ਨਹੀਂ ਪਤਾ। 17 ਘੰਟੇ ਨੈਸ਼ਨਲ ਮੀਡੀਆ ਨੇ ਦੱਸੀ ਨਹੀਂ ਖਬਰ, ਕੁਛ ਲੋਗੋਂ ਕੋ ਜ਼ਖਮੀ ਹੋ ਗਏ, 30 ਬੰਦਿਆਂ ਦੀ ਖਬਰ 17 ਘੰਟੇ ਬਾਅਦ ਦੱਸੀ ਸੀ। ਅਤੇ ਦੂਜੇ ਪਾਸੇ ਕੁਛ ਹੋਰ ਚਲਾਉਂਦੇ ਰਹੇ। ਆਹ ਟਰੰਪ ਨੇ ਜਦੋਂ ਬੇਇੱਜ਼ਤੀ ਕੀਤੀ ਹੈ, ਕੋਈ ਗੱਲ ਹੀ ਨਹੀਂ ਕੀਤੀ। ਸਾਡਾ ਇਕੋਨਮੀ ਦਾ ਕੀ ਹਾਲ ਹੈ? ਨਹੀਂ ਹੈ। ਟੈਰਿਫ ਵਾਰ ਬਾਰੇ ਉਦੋਂ ਬਾਅਦ ਹੋਰ ਕੁਛ ਚਲਾ ਦਿਓ। ਐਂ ਪੰਜਾਬ 'ਚ ਵੀ, ਪੰਜਾਬ 'ਚ ਜਿਹੜੇ ਪੰਜਾਬ ਦੇ ਜਿਹੜੇ ਅਸਲੀ ਮੁੱਦੇ ਨੇ ਉਹਨਾਂ 'ਤੇ ਕਦੇ ਬਹਿਸ ਨਹੀਂ ਹੋਈ। ਅੱਜ ਸਾਰੇ ਚੈਨਲਾਂ 'ਤੇ ਬਹਿਸ ਹੋ ਰਹੀ ਹੈ ਕਿ ਬਾਜਵਾ ਤੇ ਇਹ, ਅਸੀਂ ਕਿਹਾ ਵੀ ਸਾਡੇ ਕਰਜ਼ਾ ਕਿਉਂ ਚੜ੍ਹ ਗਿਆ ਇੰਨਾ, ਕਿਵੇਂ ਬਚਾਂਗੇ ਅਸੀਂ, ਨਹੀਂ ਨਾ। ਤੋ ਇਹ ਫਾਇਦਾ ਆਮ ਆਦਮੀ ਪਾਰਟੀ ਨੂੰ ਕਿ ਉਹਦੇ ਮੁੱਦਿਆਂ ਤੋਂ ਡਾਇਵਰਟ ਹੋ ਜਾਂਦੇ ਹੁੰਦੀ ਹੈ। ਅੱਜ ਇਹ ਹੋ ਗਿਆ, 2-4 ਦਿਨ ਬਾਅਦ ਕੋਈ ਹੋਰ ਕਰ ਲਾਂਗੇ। ਅਤੇ ਕਾਂਗਰਸ ਨੂੰ ਕੀ ਫਾਇਦਾ? ਕਾਂਗਰਸ ਨੂੰ ਇਹ ਫਾਇਦਾ ਕਿ ਪ੍ਰਤਾਪ ਸਿੰਘ ਬਾਜਵਾ ਸਾਹਿਬ ਇੱਕ ਵਾਰ ਵੱਡੇ ਲੀਡਰ, ਕਿਹੜਾ ਨਹੀਂ ਮੁੱਖ ਮੰਤਰੀ ਬਣਨਾ ਚਾਹੁੰਦਾ? ਸਿਆਸਤ 'ਚ ਬੰਦਾ ਪਾਵਰ ਲਈ ਆਉਂਦਾ ਅਤੇ ਪਾਵਰ ਗੇਨ ਕਰਨੀ ਚਾਹੁੰਦੇ ਨੇ। ਅਤੇ ਇੱਕ ਤਾਂ ਇਹ, ਫਿਰ ਦੂਜੀ ਇਹਦੇ 'ਚ ਆਪੋ ਤਾਂ ਜਿਹੜੀ ਪਾਟੋ ਧਾੜ ਤਾਂ ਬਹੁਤ ਜ਼ਿਆਦਾ ਨਾ, ਗਰੁੱਪਿਜ਼ਮ ਤਾਂ ਬਹੁਤ ਜ਼ਿਆਦਾ। ਹਾਲੇ ਤਾਂ ਗਰੁੱਪਿਜ਼ਮ ਥੋੜ੍ਹੀ ਜਿਹੀ ਬਚਿਆ, ਇਸ ਕਰਕੇ IPL 'ਚ ਲੱਗਿਆ ਹੋਇਆ ਕਮੈਂਟਰੀ ਕਰਨ ਨਵਜੋਤ ਸਿੰਘ ਸਿੱਧੂ। ਜਦੋਂ ਸਿੱਧੂ ਸਾਹਿਬ ਆ ਗਏ ਦੇਖੋ ਤੂੰ ਧੜਾਕ ਜੇ ਆਪਦੇ ਨੇ ਤਾਂ। ਸੋ ਹੁਣ ਕਿਹੜਾ ਘੱਟ ਹੈ? ਭਾਰਤ ਭੂਸ਼ਣ ਆਸ਼ੂ ਲੜਾਈ ਲੜ ਰਿਹਾ, ਸਿਰ ਧੜ ਦੀ ਬਾਜੀ ਹੈ, ਪਰ ਕਹਿੰਦਾ ਮੈਨੂੰ ਆਹ ਦੋ ਬੰਦੇ ਦੇ ਦਿਓ, ਰਾਜਾ ਵੜਿੰਗ ਦੀ ਮੈਨੂੰ ਲੋੜ ਨਹੀਂ। ਯਾਨੀ ਇਹੋ ਜਿਹਾ ਕੁਛ ਤਾਂ ਚੱਲ ਹੀ ਰਿਹਾ। ਪਰ ਅੱਜ ਦੇਖਣ ਨੂੰ ਮਿਲਿਆ ਵੀ ਜਿਹੜੇ ਬੰਦੇ ਇੱਕ ਦੂਜੇ ਦੇ ਖਿਲਾਫ ਵੀ ਸੀ, ਉਹ ਸਾਰੇ ਹੀ ਸੜਕਾਂ 'ਤੇ ਬੈਠੇ ਸੀ। ਸੁਖਜਿੰਦਰ ਰੰਧਾਵਾ, ਰਾਜਾ ਵੜਿੰਗ, ਸਿੱਧੂ, ਰਜਿੰਦਰ ਸਿੰਘ ਬਾਜਵਾ, ਮਤਲਬ ਬਾਕੀ ਚਲੋ MLA ਦੇ ਤਾਂ ਕੀ ਨਾਂ ਲੈਣੇ, ਸਾਰੇ ਹੀ ਸੀ। ਮੈਂ ਵੱਡੇ ਲੀਡਰਾਂ ਦੇ ਨਾਂ ਲਏ ਨੇ ਅਤੇ ਉਹ ਉੱਥੇ ਬੈਠੇ ਰਹੇ 5, 5.5 ਘੰਟੇ ਉੱਧਰ ਰਹੇ, ਬਾਹਰ ਰਹੇ। ਉਹ ਇਕਜੁੱਟ ਹੋ ਗਏ ਨਾ, ਫਾਇਦਾ ਹੋਇਆ ਕਿ ਨਹੀਂ ਹੋਇਆ? ਤਾਂ ਦੋਨਾਂ ਨੂੰ ਫਿਰ ਮੈਚ ਫਿਕਸਿੰਗ ਹੋਰ ਕਿਵੇਂ ਹੁੰਦੀ ਹੈ? ਇਹ ਲੋਕਾਂ ਨੂੰ ਬੁੱਧੂ ਬਣਾਉਣ ਲਈ ਤਾਂ ਬੜਾ ਸਟਲ ਵੇ ਹੁੰਦਾ ਨਾ ਲੋਕਾਂ ਦਾ, ਕਿਸੇ ਨੂੰ ਕੀ ਕਿੰਨਾ, ਕਿਹਨੂੰ ਕਿੰਨਾ ਕੁ ਫਾਇਦਾ। ਤੋ ਇਹ ਹੈ। ਤੋ ਤੁਸੀਂ ਕਦੇ ਸੋਚਿਆ ਕਿ ਭਾਰਤੀ ਜਨਤਾ ਪਾਰਟੀ ਨੇ ਬੜਾ ਜਦੋਂ ਦਿੱਲੀ ਜਿੱਤ ਲਈ, ਦਿੱਲੀ ਤੋਂ ਬਾਅਦ ਕਹੇ ਜੀ ਇਹਨਾਂ ਦੇ ਮਨੀਸ਼ ਸਿਸੋਦੀਆ ਜਾਂ ਸਤਿੰਦਰ ਜੈਨ, ਇਹਨਾਂ ਤੇ ਇਜਾਜ਼ਤ ਮਿਲ ਗਈ ਜੀ ਰਾਸ਼ਟਰਪਤੀ ਤੋਂ ਕੇਸ ਚਲਾਉਣ ਦੀ। ਕਿਉਂ ਨਹੀਂ ਚੱਲਿਆ? ਕਿਉਂ ਨਹੀਂ ਦੁਬਾਰਾ ਗ੍ਰਿਫਤਾਰ ਕੀਤੇ? ਉਹਨਾਂ ਨੂੰ ਫਾਇਦਾ ਇਹਨਾਂ ਦਾ। ਇਹ ਬਾਹਰ ਰਹਿਣਗੇ, ਪੰਜਾਬ 'ਚ ਆਮ ਆਦਮੀ ਪਾਰਟੀ ਥੋੜ੍ਹੀ ਬਹੁਤੀ ਇਹਦੀ ਐਗਜ਼ਿਸਟੈਂਸ ਰਹੂਗੀ ਅਤੇ ਕਾਂਗਰਸ ਦੀਆਂ ਵੋਟਾਂ ਖਰਾਬ ਕਰਨਗੇ ਅਤੇ ਕਾਂਗਰਸ ਦੀਆਂ ਵੋਟਾਂ। ਹਰਿਆਣਾ 'ਚ ਨਹੀਂ ਆਪਾਂ ਦੇਖਿਆ ਕਿਵੇਂ ਜਾਟਾਂ ਨੂੰ ਵੰਡਿਆ। ਤੋ ਇਹ ਜਿਹੜੀ ਸਿਆਸੀ ਗੇਮ ਹੈ, ਸਿਆਸੀ ਸ਼ਤਰੰਜ ਹੈ, ਉਹਦੇ 'ਚ ਬਹੁਤ ਕੁਛ ਚੱਲਦਾ ਹੁੰਦਾ। ਤੋ ਇਹ ਵੀ ਹੋ ਸਕਦਾ ਅਤੇ ਉਹ ਕੁਛ ਵੀ ਹੋ ਸਕਦਾ, ਪਰ ਇਹ ਸਮਝ ਲੈਣਾ ਚਾਹੀਦਾ ਦੋਨੇ ਪਾਸੇ ਲੀਡਰਾਂ ਨੂੰ, ਉੱਧਰ ਵੀ ਅਤੇ ਇੱਧਰ ਵੀ, ਇੱਕੋ ਜਿਹੀ ਹੈ ਕੰਮ। ਜੇ ਤੁਸੀਂ ਕਹੋ ਕਿ ਛੁੱਟੀਆਂ ਛੱਡਣ 'ਚ ਇਕੱਲੇ ਮਾਨ ਸਾਹਿਬ ਨੇ ਨਹੀਂ, ਮਾਨ ਸਾਹਿਬ ਨੂੰ ਕਿੰਨੀਆਂ ਗੱਲਾਂ ਜਾ ਰਹੀਆਂ ਨੇ ਵੀ ਗੋਲਡੀ ਬਰਾੜ ਕਿੱਥੇ ਫੜੇ? ਤੂੰ ਤਾਂ ਕਹਿੰਦਾ ਸੀ ਗੋਲਡੀ ਬਰਾੜ ਫੜ ਲਿਆ ਜੀ, ਮੈਂ ਬੜੀ ਜ਼ਿੰਮੇਵਾਰੀ ਨਾਲ ਮੈਂ ਮੁੱਖ ਮੰਤਰੀ ਹਾਂ, ਗੁਜਰਾਤ 'ਚ ਸੀ ਜਦੇ ਕਿਹਾ ਕਿੱਥੇ ਹੈ, ਕੌਣ ਕਿਹਨੇ ਫੜਾਉਣਾ ਹੈ? ਨਾਲੇ ਮੁੱਖ ਮੰਤਰੀ ਦਾ ਉਹਦੇ ਅਮਰੀਕਾ 'ਚ ਡਿਟੇਨ ਕਰਨ ਦਾ ਕੀ ਮਤਲਬ? ਲੋਕਾਂ ਨੂੰ ਬੁੱਧੂ ਹੀ ਬਣਾਉਣਾ, ਜੋ ਮਰਜ਼ੀ ਕਰ ਲਓ। ਤਾਂ ਗੌਰਵ ਯਾਦਵ 'ਤੇ ਕੀ ਤੁਸੀਂ ਐਕਸ਼ਨ ਲਿਆ ਜੀ? ਉਹਨੇ ਕਿਹਾ ਸੀ ਇੱਥੇ ਨਹੀਂ ਹੋਈ। ਇਹ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ, ਕਿੰਨੀਆਂ ਗੱਲਾਂ ਐਸੀਆਂ ਨੇ ਜਿਹੜੀਆਂ ਕਿਸੇ ਨੂੰ ਕੋਈ ਜਵਾਬ ਹੈ ਵੀ ਜਦੋਂ ਵੀ ਅੱਜ ਕੱਲ੍ਹ ਕੋਈ ਗੈਂਗਸਟਰ 'ਤੇ ਗੋਲੀ ਲੱਗਦੀ ਹੈ, ਲੱਤ 'ਚ ਹੀ ਲੱਗਦੀ ਹੈ। ਤਾਂ ਇਹ ਸਾਰਾ ਜਿਹੜਾ ਕੁਛ ਚੱਲ ਰਿਹਾ ਨਾ, ਇਹ ਤਾਂ ਇਹ ਉੱਧਰੋਂ ਉਹ ਛੱਡੀ ਜਾਂਦੇ ਨੇ। ਇਹ ਵੀ ਬਾਜਵਾ ਸਾਹਿਬ ਕਿਹੜਾ ਘੱਟ ਛੁੱਟੀਆਂ ਛੱਡਦੇ ਸੀ, 32 MLA ਮੇਰੇ ਸੰਪਰਕ 'ਚ ਨੇ। ਸੋ ਇਹ ਸਾਰਿਆਂ ਦਾ, ਮੈਂ ਨਹੀਂ ਕਹਿੰਦਾ ਸਾਰੇ ਹਰ ਇੱਕ ਗੇਮ ਮਿਲ ਕੇ ਖੇਡੀ ਜਾਂਦੀ ਹੈ, ਪਰ ਇਨਡਾਇਰੈਕਟਲੀ ਡਾਇਰੈਕਟਲੀ ਇਹਦਾ ਫਾਇਦਾ ਵੀ ਹੁੰਦਾ। ਸਾਧੂ ਸਿੰਘ ਹਮਦਰਦ ਸਾਹਿਬ ਜਿਹੜੇ ਬਰਜਿੰਦਰ ਸਿੰਘ ਫਾਦਰ ਦੇ ਫਾਦਰ ਸੀ ਅਤੇ ਜਿਹੜੇ ਅੱਜ ਕੱਲ੍ਹ ਅਜੀਤ ਦੇ ਐਡੀਟਰ ਨੇ, ਉਹ ਉਦੋਂ ਐਡੀਟਰ ਹੁੰਦੇ ਸੀ, ਮੈਂ ਉਦੋਂ ਪੱਤਰਕਾਰੀ ਕਰਦਾ ਹੁੰਦਾ ਸੀ। ਕਈ ਵਾਰੀ ਉਹਨਾਂ ਤੋਂ ਸਿੱਖਣ ਨੂੰ, ਜਦੋਂ ਇੰਨੇ ਸੀਨੀਅਰ ਸੀ ਅਤੇ ਇੱਕ ਉਹਨਾਂ ਨੂੰ ਅਸੀਂ ਸਵਾਲ ਜਵਾਬ ਵੀ ਤੁਸੀਂ ਇੱਕ ਦੂਜੇ ਦੇ ਲਾਲਾ ਜਗਤ ਨਾਲ ਇੰਨਾ ਤਿੱਖਾ ਕਿਉਂ ਲਿਖਦੇ ਹੋ? ਕਹਿੰਦੇ ਅਸੀਂ ਹਰ ਰੋਜ਼ ਚਾਹ ਇਕੱਠੇ ਪੀਂਦੇ ਹਾਂ ਤੇ ਫਿਰ ਕਈ ਵਾਰੀ ਕੀ ਹੁੰਦਾ ਹੈ ਕਿ ਜੇ ਅਸੀਂ ਇੱਕ ਦੂਜੇ ਦੇ ਖਿਲਾਫ ਘੱਟ ਲਿਖੀਏ ਨਾ, ਤਾਂ ਫਿਰ ਉਹਨੂੰ ਕਹਿੰਦੇ ਸੀ ਚਾਹ ਲੈ ਲਓ, ਆ ਯਾਰ ਪਕੌੜੇ ਬਣਾ, ਉਹਦੇ 'ਚ ਮਿਰਚਾਂ ਜ਼ਿਆਦਾ ਪਾ ਦੀ। ਇਹ ਸਾਡਾ ਸੰਕੇਤ ਹੁੰਦਾ ਸੀ ਵੀ ਤੂੰ ਤਿੱਖਾ ਲਿਖ ਬਈ। ਤੂੰ ਐਂ ਤਾਂ ਜਿਹੜਾ ਜਿਹਨੂੰ ਪੰਜਾਬ ਵੰਡਿਆ ਪਿਆ ਸੀ ਉਦੋਂ। ਉਹ ਗੁਰਸ਼ਰਨ ਭਾਜੀ ਦਾ ਇੱਕ ਪਲੇ ਦਾ ਡਾਇਲੋਗ ਹੈ ਕਿ ਇਹ ਲੋਕ ਤਾਂ ਇੰਨੇ ਭੋਲੇ ਨੇ, ਇੱਕ ਚੋਂ ਲਾਲਾ ਜਗਤ ਨਾਰਾਇਣ ਬੋਲਦਾ, ਇੱਕ ਚੋਂ ਸਾਧੂ ਸਿੰਘ ਹਮਦਰਦ ਬੋਲਦਾ। ਵਹ ਵੰਡੇ ਜਾਂਦੇ ਸੀ ਲੋਕ, ਲੇਕਿਨ ਆਪ ਅਸੀਂ ਉਦੋਂ ਕਰ ਲਓ। ਤੋ ਸਿਆਸਤ ਦਾ ਕੋਈ ਪਤਾ ਨਹੀਂ, ਸਿਆਸਤ 'ਚ ਇਹ ਵੀ ਹੈ। ਕੱਲ੍ਹ ਨੂੰ ਹੁਣ ਪ੍ਰਤਾਪ ਸਿੰਘ ਬਾਜਵਾ ਦੀ ਜਿਹੜੀ ਹੈ ਉਹ ਪਟੀਸ਼ਨ ਤੇ ਹਾਈ ਕੋਰਟ ਦੇ ਵਿੱਚ ਹੋ ਸਕਦਾ ਰੱਦ ਹੀ ਹੋ ਜੇ ਕਿ ਇਹ ਬਦਲਾ ਲਊ ਕਾਰਵਾਈ ਹੈ ਜਾਂ ਕੀ ਹੈ, ਇਹ ਲਗਾਤਾਰ ਚੱਲੂਗਾ। ਤੇ ਕਿਉਂਕਿ ਵੀਡੀਓ ਲੰਬੀ ਹੋ ਰਹੀ ਹੈ, ਮੈਂ ਬਸ ਇੱਥੇ ਇਹਨੂੰ ਖਤਮ ਕਰਦਾ। ਦੂਜਾ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਉਹ ਇਸ ਕਰਕੇ ਲਈ ਹੈ ਗੱਲ, ਹਾਲਾਂਕਿ ਬਾਜਵਾ ਸਾਹਿਬ ਦੀ ਗੱਲ ਕਰਨੀ ਸੀ ਜ਼ਿਆਦਾ। ਉਹ ਕੱਲ੍ਹ ਨੂੰ ਫੇਰ ਹਰਜਿੰਦਰ ਸਿੰਘ ਧਾਮੀ ਬਾਰੇ ਚਰਚਾ ਹੋ ਰਹੀ ਹੈ ਵੀ ਅੱਜ ਮੀਟਿੰਗ ਰੱਖੀ ਸੀ ਅੰਤਰਿਮ ਕਮੇਟੀ ਦੀ, ਉਹ ਕਿਉਂ ਨਹੀਂ ਆਏ? ਉਹ ਨਾ ਡੈਲੀਗੇਟ ਇਜਲਾਸ 'ਚ ਆਏ, ਯਾਨੀ ਸੁਖਬੀਰ ਸਿੰਘ ਬਾਦਲ ਜਿਹੜਾ ਉਹਨਾਂ ਨੂੰ ਦੁਬਾਰਾ ਬਣਾ ਕੇ ਲਿਆਇਆ ਸੀ, ਉਹਨੂੰ ਉਹਦੀ ਤਾਜਪੋਸ਼ੀ ਕਰਨ ਨਹੀਂ ਆਏ ਅਤੇ ਉਹਨੂੰ ਮੁੜ ਪ੍ਰਧਾਨ ਬਣਾਉਣ ਨਹੀਂ ਆਏ। ਗੱਲ ਕੀ ਹੈ? ਨਾ ਹੀ ਉਹ ਟੇਕ ਸਿੰਘ ਧਨੌਲਾ ਦੇ ਉੱਥੇ ਗਏ ਵੀ ਕੋਈ ਐਡੇ ਬਿਮਾਰ ਨੇ, ਕੀ ਚੱਕਰ ਹੈ, ਮੀਟਿੰਗ 'ਚ ਵੀ ਨਹੀਂ। ਤਾਂ ਉਹਦੇ 'ਚ ਖਬਰਾਂ ਤਾਂ ਇਹ ਨਿਕਲ ਰਹੀਆਂ ਨੇ ਕਿ ਉਹ ਫਿਰ ਨਾਰਾਜ਼ ਹੋ ਗਏ। ਨਾਰਾਜ਼ ਕਿਉਂ ਹੋ ਗਏ? ਉਹਨਾਂ ਦੀ ਗੱਲ ਤਾਂ ਜਿਹੜਾ ਵਾਅਦਾ ਕਰਕੇ ਲੈ ਕੇ ਆਏ ਸੀ ਤਾਂ ਮੰਨੀ ਨਹੀਂ। ਮਤਲਬ ਬੜੀਆਂ ਗੱਲਾਂ ਚੱਲੀ ਜਾਂਦੀਆਂ ਨੇ, ਉਹ ਤਾਂ ਚੱਲੀ ਤਾਂ ਇਹ ਵੀ ਗੱਲਾਂ ਜਾਂਦੀਆਂ ਨੇ ਕਿ ਆਹ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਸੀ ਇਹ ਕਿਸੇ ਹੋਰ ਪਰਪਜ਼ ਰੱਖੀ ਸੀ, ਉਹ ਤਾਂ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਨੂੰ ਭੰਗ ਕਰਨ ਲਈ ਰੱਖੀ ਸੀ। ਆਪਾਂ ਚਰਚਾ ਵੀ ਕੀਤੀ ਸੀ, ਲੇਕਿਨ ਉੱਥੇ ਮੰਨੇ ਨਹੀਂ ਲੋਕ ਅਤੇ ਉੱਥੋਂ ਵੀ ਨਾਰਾਜ਼ ਨੇ। ਫਿਰ ਨਾਲ ਦੀ ਨਾਲ ਕਹਿੰਦੇ ਜੇ ਉਹ ਨਹੀਂ ਮੰਨੇ ਕੋਈ ਨਹੀਂ, ਟੇਕ ਸਿੰਘ ਧਨੌਲਾ ਬਣਾ ਦਿਓ, ਉਹਨੂੰ ਬਣਾ ਤਾ। ਲੋਕ ਤਾਂ ਮਜ਼ਾਕ ਕਰਦੇ ਨੇ ਮੀਡੀਆ 'ਚ ਵੀ ਕਦੇ ਜਿਹਨੇ ਪਜਾਮੀ ਨਹੀਂ ਪਾਈ ਉਹਨੂੰ ਪਜਾਮੀ ਪਵਾਤੀ। ਤੋ ਚਲੋ ਇਹ ਤਾਂ ਜਦੋਂ ਚੱਲਦਾ। ਲੇਕਿਨ ਧਾਮੀ ਸਾਹਿਬ ਦੀ ਗੱਲ ਚੱਲ ਸੀ, ਧਾਮੀ ਸਾਹਿਬ ਅਸਲ ਦੇ ਵਿੱਚ ਧੂਮਾ ਅਤੇ ਧਾਮੀ ਬਾਰੇ ਮੈਂ ਤੁਹਾਨੂੰ ਦੱਸਿਆ ਸੀ ਵੀ ਮੈਨੂੰ ਇੱਕ ਫਰੈਂਡਲੀ ਮੈਚ ਜਿਹਾ ਲੱਗਦਾ ਸੀ ਉਦੋਂ, ਤਾਂ ਹੋ ਸਕਦਾ ਕਿ ਇਹ ਫਰੈਂਡਲੀ। ਉਦੋਂ ਇੱਕ ਗੱਲ ਕਹੀ ਸੀ, ਦੋ ਗੱਲਾਂ ਕਹੀਆਂ ਸੀ ਧਾਮੀ ਸਾਹਿਬ ਨੇ ਉਸ ਦਿਨ ਜਦੋਂ ਇਜਲਾਸ ਸੀ 28 ਤਰੀਕ ਵਾਲਾ। ਇੱਕ ਕਿ ਵਿਧੀ ਵਿਧਾਨ ਦੀ ਗੱਲ ਕਰਾਂਗੇ ਜੀ, ਦੂਜੀ ਵੀ ਅਸੀਂ ਉਹਨਾਂ ਦਾ ਮੰਗ ਪੱਤਰ ਲੈ ਲਿਆ ਤੁਹਾਡਾ, ਉਹਨਾਂ ਨੇ 15, 14 ਅਪ੍ਰੈਲ, 15 ਅਪ੍ਰੈਲ ਤੱਕ ਕਿਹਾ ਸੀ ਅਤੇ ਕੱਲ੍ਹ ਤਾਂ 16 ਤੋਂ ਕਿਹਾ ਸੀ ਵੀ ਅਸੀਂ ਤੁਹਾਡੀ ਸਰਬ ਪ੍ਰਵਾਨਿਤ ਕੋਈ ਜਥੇਦਾਰ ਸਾਹਿਬ ਦੀ ਸਲਾਹ ਨਾਲ ਲਾਵਾਂਗੇ, ਅਤੇ ਫਿਰ ਜਾਂ ਤਾਂ ਕੱਲ੍ਹ ਨੂੰ ਜਥੇਦਾਰ ਲੱਗੂ ਜਾਂ ਫਿਰ ਧਾਮੀ ਸਾਹਿਬ ਨਹੀਂ ਆਉਂਦੇ। ਮਤਲਬ ਨਹੀਂ ਤਾਂ ਫਿਰ ਕੋਈ ਗੱਲ ਵੀ ਨਹੀਂ ਮੰਨੀ ਗਈ, ਇਹ ਤਾਂ ਪੁਰਾਣੀ ਤਨਖਾਹ 'ਤੇ ਕੰਮ ਕਰ ਰਹੇ ਨੇ ਜਿਹੜੇ ਨਾ, ਫਿਰ ਤਾਂ ਕੋਈ ਮਤਲਬ ਨਹੀਂ ਰਹਿ ਗਿਆ। ਤੋ ਇਹ ਕੁਛ ਨਾ ਕੁਛ ਤਾਂ ਐਸਾ ਹੈ, ਕੁਛ ਨਾ ਕੁਛ ਤਾਂ ਐਸਾ ਹੈ, ਜਾਂ ਫਿਰ ਤਾਂ ਉਹ ਪੁਰਾਣੀ ਤਨਖਾਹ 'ਤੇ ਉਹ ਚੁੱਪ ਕਰ ਗਿਆ ਆਪਦਾ ਧੁੰਮਾ ਸਾਹਿਬ, ਜਿਵੇਂ ਬਿਕਰਮ ਮਜੀਠੀਆ ਚੁੱਪ ਕਰ ਗਿਆ, ਜਾ ਕੇ ਉੱਥੇ ਬੈਠ ਗਿਆ, ਠੀਕ ਹੈ, ਪਹਿਲਾਂ ਇੱਕ ਵਾਰੀ ਕਹਿ ਤਾ ਵੀ ਇਹ ਗਲਤ ਹੋਇਆ। ਸੋ ਬਹੁਤ ਕੁਛ ਚੱਲ ਰਿਹਾ ਸਿੱਖ ਸਿਆਸਤ 'ਚ। ਕੱਲ੍ਹ ਨੂੰ ਆਪਾਂ ਡਿਟੇਲ 'ਚ ਗੱਲ ਕਰਾਂਗੇ ਜਦੋਂ ਮੀਟਿੰਗ ਹੁੰਦੀ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ।